ਹਾਂਜੀ ਸਰ, ਅੱਜ ਡੀ ਜ਼ੋਨ ਬਾਹਰ ਕੀ ਕਰ ਰਹੇ ਹੋ ਸਰ?
sacha yadav ਜੀ, ਕੀ ਕਰ ਰਹੇ ਹੋ ਬਾਹਰ ਅੱਜ?
ਸੱਚਾ ਜੀ, ਤੁਹਾਨੂੰ ਬੁਲਾ ਰਹੇ।
ਸੱਚਾ ਜੀ, ਕੀ ਕਰ ਕੀ ਰਹੇ ਹੋ ਅੱਜ ਇੱਥੇ?
ਦੋਸਤ, ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਦੇਖਿਆ ਕਿ ਹਰ ਕੋਈ, ਚਾਹੇ ਕੋਈ ਨੇਤਾ ਹੈ, ਚਾਹੇ ਕੋਈ ਅਫਸਰ ਹੈ, ਉਹ ਲੁਧਿਆਣੇ ਸ਼ਹਿਰ ਦੇ ਵਿੱਚ ਝਾੜੂ ਮਾਰਦਾ ਪਿਆ ਵਾ।
ਜੀ।
ਸੋ ਮੈਂ ਸੋਚਿਆ ਕਿ ਮੈਂ ਵੀ ਆਪਣੇ ਨਗਰ ਨਿਗਮ ਝਾੜੂ ਮਾਰਾਂ ਵਾਂ। ਇੱਥੇ ਜਿਹੜੀ B&R branch ਦੇ ਵਿੱਚ ਜਾਂ ਸਾਡੇ ਨਗਰ ਨਿਗਮ ਤੇ ਜਿਹੜੀ ਘੁਟਾਲਿਆਂ ਦੀ ਗੰਦਗੀ ਹੈ, ਉਹਨੂੰ ਸਾਫ਼ ਹੀ ਕਰ ਆਈਏ। ਸੋ ਸਾਡਾ ਵੀ ਕੋਈ ਫਰਜ਼ ਬਣਦਾ ਵਾ। ਸੋ ਮੈਂ ਉਹੀ ਝਾੜੂ ਮਾਰਨ ਆਇਆ ਦੋਸਤ, ਉਹੀ ਝਾੜੂ ਮਾਰਨ ਆਇਆ ਵਾਂ। ਸੋ ਮੈਂ ਦੱਸਣਾ ਚਾਹਨਾ, ਦਿਖਾਣਾ ਚਾਹਨਾ ਕਿ ਅਸਲੀਅਤ ਝਾੜੂ ਮਾਰਨ ਦੀ ਕਿੱਥੇ ਹੈ, ਗੰਦਗੀ ਸਾਫ਼ ਕਰਨ ਦੀ ਕਿੱਥੇ ਹੈ। 3 ਸਾਲਾਂ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਮਿਲਿਆ ਕੀ ਹੈ, ਮੈਂ ਉਹ ਸਭ ਤੁਹਾਨੂੰ ਦਿਖਾਣਾ ਚਾਹਨਾ। ਔਰ ਉਹ ਲੋਕ ਜਿਹੜੇ ਆਦਰਨੀ ਹੈ, ਰਿਸਪੈਕਟਡ ਹੈ, ਜਿਹਨਾਂ ਦੀ ਬੜੀ ਅਸੀਂ ਇੱਜ਼ਤ ਕਰਦੇ ਆ, ਮੈਂ ਪਰਸਨਲੀ ਇੱਜ਼ਤ ਕਰਦਾ ਦੋਸਤ ਉਹਨਾਂ ਦੀ। ਸੋ ਮੈਂ ਉਹਨਾਂ ਨੂੰ, ਉਹ ਚੁੱਪ ਕਿਉਂ ਹੈ? ਮੈਂ ਚਾਹਨਾ ਕਿ ਉਹ ਆਣ, ਉਹ ਮੇਰੇ ਨਾਲ ਡਿਬੇਟ ਕਰਨ, ਉਹ ਆਣ ਮੇਰੇ ਨਾਲ ਬੈਠਣ। ਲੁਧਿਆਣੇ ਸ਼ਹਿਰ ਦੇ ਹਾਲਾਤ ਕੀ ਮੈਂ ਤੁਹਾਨੂੰ ਦੱਸਾਂ ਦੋਸਤ। ਇਹ ਝਾੜੂ ਜਿਹੜਾ ਹੈਗਾ ਨਾ, ਇਹ ਝਾੜੂ ਦੇਖੋ ਪਲੀਜ਼, ਪਹਿਲੀ ਗੱਲ ਤਾਂ ਮੈਂ ਦੱਸ ਦਿਆਂ, ਇਹ ਮੇਰਾ ਆਪਣਾ ਪਰਸਨਲ ਝਾੜੂ ਹੈ, ਇਹ ਪਰਸਨਲ ਝਾੜੂ ਹੈ ਮੇਰਾ। ਔਰ ਜਿੱਥੇ ਤੱਕ ਤੁਹਾਨੂੰ ਨਜ਼ਰ ਆ ਰਿਹਾ ਇਹ ਝਾੜੂ ਹੈ, ਲੇਕਿਨ ਜਿੱਥੋਂ ਮੈਂ ਦੇਖ ਰਿਹਾ ਇਹ ਡੰਡਾ, ਇਹ ਡੰਡਾ ਝਾੜੂ ਦੇ ਪਿੱਛੇ ਜਿਹੜੇ ਦੇਖ ਰਹੇ ਹੋ ਡੰਡਾ ਜਨਤਾ ਵਾ। ਔਰ ਇਹ ਝਾੜੂ 'ਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ 'ਚ ਵੀ ਘੁਟਾਲਾ ਹੋਇਆ। ਮੈਨੂੰ ਬੰਦਾ ਕਹਿੰਦਾ ਭਾਈ ਤੁਹਾਨੂੰ ਮੈਂ 150 ਦਾ ਲਿਆ ਦੇਣਾ, ਤੁਸੀਂ 300 ਦਾ ਲੈ ਆਏ। ਸੋ ਮੈਂ ਕਿਹਾ ਚਲੋ ਛੱਡੋ, ਕੋਈ ਗੱਲ ਨਹੀਂ। ਸੋ ਆਓ ਹੁਣ ਆਪਾਂ ਜਿਹੜਾ ਅਸਲ ਮੁੱਦਾ ਮੈਂ ਉਹਦੇ ਤੇ ਤੁਹਾਨੂੰ ਦਿਖਾਵਾਂ ਕਿ ਅੱਜ ਲੁਧਿਆਣੇ ਸ਼ਹਿਰ ਦੀ ਜਨਤਾ ਚਾਹੁੰਦੀ ਕੀ ਹੈ। ਲੁਧਿਆਣੇ ਸ਼ਹਿਰ ਦੀ ਜਨਤਾ ਨੂੰ ਪਿਛਲੇ 3 ਸਾਲਾਂ ਤੋਂ ਸਿਵਾਏ ਘੁਟਾਲਿਆਂ ਦੇ ਮਿਲਿਆ ਕੁਛ ਨਹੀਂ। ਸੋ ਲੁਧਿਆਣਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਹਿੰਦੇ ਆ ਜਿਸ ਖੇਤ ਨੂੰ ਉਹਦੀ ਬਾੜ ਹੀ ਖਾਣ ਲੱਗ ਜਾਵੇ, ਜਿਸ ਖੇਤ ਨੂੰ ਉਹਦੀ ਬਾੜ ਹੀ ਖਾਣ ਲੱਗ ਜਾਵੇ, ਉਹ ਖੇਤ ਕਦੀ ਵੀ ਕਦੀ ਵੀ ਤਰੱਕੀ ਨਹੀਂ ਕਰ ਸਕਦਾ। ਸੋ ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਇਹੀ ਤਾਂ ਮੈਂ ਦਿਖਾਣਾ ਚਾਹੁੰਦਾ ਕਿ ਅੱਜ ਹਾਲਾਤ ਮੇਰੇ ਲੁਧਿਆਣੇ ਸ਼ਹਿਰ ਦੇ ਬੱਤਰ ਹੈ।
ਯਾਦਵ ਜੀ, ਝਾੜੂ ਹੱਥਾਂ ਦੇ ਵਿੱਚ ਫੜਿਆ ਹੋਇਆ, ਫੋਟੋਆਂ ਲਾਈਆਂ ਹੋਈਆਂ ਸਾਬਕਾ ਐਮਪੀ ਦੀ ਤੇ ਮੌਜੂਦਾ ਐਮਪੀ ਦੀ, ਇਹ ਗੱਲਬਾਤ ਕੀ ਹੈ ਅੱਜ, ਕਿਉਂ ਅੱਜ ਇੱਥੇ ਪਹੁੰਚੇ ਹੋ?
ਜੈ ਸਾਹਿਬ, ਅਗਲੇ ਆਉਣ ਵਾਲੇ ਮੇਰੇ ਲਗਭਗ 1 ਮਹੀਨੇ ਦੇ ਵਿੱਚ ਦੇਖੋ ਕੋਈ 8 ਤੋਂ 10 ਮੁੱਦੇ ਮੈਂ ਚੱਕਣ ਜਾ ਰਿਹਾ। ਇੱਕ ਮਹੀਨੇ ਦੇ ਵਿੱਚ 8 ਤੋਂ 10 ਮੁੱਦੇ, ਔਰ ਉਹਨਾਂ 8 ਤੋਂ 10 ਮੁੱਦਿਆਂ ਦੇ ਵਿੱਚ ਮੇਰੀ ਇਹ ਝਾੜੂ ਮੇਰੇ ਹੱਥ ਵਿੱਚ ਹੋਏਗੀ। ਮੈਂ ਦਿਖਾਣਾ ਚਾਹੁੰਦਾ ਲੋਕਾਂ ਨੂੰ ਕਿ ਮੇਰੀ ਇਸ ਝਾੜੂ ਨੂੰ, ਮੇਰੀ ਇਹ ਜਿਹੜੀ ਝਾੜੂ ਹੈਗੀ ਹੈ, ਉਹ ਲੁਧਿਆਣੇ ਸ਼ਹਿਰ ਨੂੰ 10 ਮੁੱਦਿਆਂ ਦੇ ਵਿੱਚ ਉਹ ਦਿਖਾਏਗੀ ਕਿ ਸਾਨੂੰ ਮਿਲਿਆ ਕੀ ਹੈ ਸਿਵਾਏ ਘੁਟਾਲਿਆਂ ਦੇ, ਗਲਤ ਕੰਮਾਂ ਦੇ। ਮੇਰੀ ਝਾੜੂ ਦਿਖਾਏਗੀ, ਸਫਾਈ ਕਰੇਗੀ, ਇਹ ਗੰਦਗੀ ਸਾਫ਼ ਕਰੇਗੀ ਮੇਰੀ ਝਾੜੂ।
ਪਰ ਸਫਾਈ ਤਾਂ ਹੋ ਰਹੀ ਲੁਧਿਆਣਾ ਸ਼ਹਿਰ 'ਚ, ਦੇਖੋ ਸਾਰੇ ਪਾਸੇ ਹਰ ਇੱਕ ਵਾਰਡਾਂ ਦੇ ਵਿੱਚ, ਹਰ ਇੱਕ ਹਲਕਿਆਂ ਦੇ ਵਿੱਚ ਸਫਾਈ ਕੀਤੀ ਜਾ ਰਹੀ ਹੈ, ਕਿੱਡੇ ਕਿੱਡੇ ਮੁਲਾਜ਼ਮ ਲੱਗੇ ਹੋਏ ਆ।
ਜੈਸਾ ਮੈਨੂੰ ਇਹ ਗੱਲ ਦਾ ਜਵਾਬ ਦਿਓ, ਮੈਂ ਹਮੇਸ਼ਾ ਕਹਿੰਦਾ ਕਿ ਜਿਸ ਖੇਤ ਨੂੰ ਉਹਦੀ ਬਾੜ ਖਾਣ ਲੱਗ ਜਾਵੇ, ਉਹ ਖੇਤ ਦੀ ਤੁਸੀਂ ਕਿਵੇਂ ਸੋਚ ਸਕਦੇ ਹੋ ਖੇਤ ਤਰੱਕੀ ਕਰ ਲੇਗਾ?
ਦੇਖੋ, ਲੁਧਿਆਣੇ ਸ਼ਹਿਰ ਦੇ ਜਿਹੜੇ 80 ਤੋਂ 90% ਡਿਵੈਲਪਮੈਂਟ ਦੇ ਜਿਹੜੇ ਕੰਮਕਾਜ ਹੈਗੇ ਆ, ਉਹ ਨਗਰ ਨਿਗਮ ਦੇਖਦਾ ਕਿ ਨਹੀਂ ਦੇਖਦਾ, ਹੈ ਨਾ? ਨਗਰ ਨਿਗਮ ਦੇ ਵਿੱਚ ਬੀਤੇ ਦਿਨੋਂ ਆ ਤੁਸੀਂ ਦੇਖੋ ਇੱਧਰ ਦੇਖੋ, ਬੀਤੇ ਦਿਨੋਂ ਨਗਰ ਨਿਗਮ ਦੇ B&R branch ਦੇ ਜਿਹੜੇ ਇੱਕ ਹੈੱਡ ਸਾਡੇ ਕਾਰਪੋਰੇਸ਼ਨ ਦੇ ਵਿੱਚ ਐਸਈ ਹੈ ਸੰਜੇ ਕੰਵਰ ਜੀ, ਜਿਨ੍ਹਾਂ ਨੂੰ ਵਿਜੀਲੈਂਸ ਨੇ ਪਕੜ ਲਿਆ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਨਗਰ ਨਿਗਮ ਦੇ ਸਾਡੇ ਐਸਈ ਸਾਹਿਬ ਜਿਹੜੇ ਸੰਜੇ ਕੰਵਰ ਜੀ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇੱਕ ਰਿਕਾਰਡਿੰਗ ਵਾਇਰਲ ਹੋਈ, 10% ਕਮਿਸ਼ਨ ਮਿਲੇਗੀ, 70-80 ਲੱਖ ਰੁਪਇਆ, 72 ਲੱਖ ਰੁਪਇਆ, 90 ਲੱਖ ਤੋਂ ਰੇਟ ਸ਼ੁਰੂ ਹੁੰਦਾ ਵਾ ਤੇ ਉਸ ਤੋਂ ਬਾਅਦ ਬੜੇ ਸਾਹਿਬ, ਬੜੇ ਸਾਹਿਬ, ਬੜੇ ਸਾਹਿਬ। ਮੈਨੂੰ ਪਹਿਲਾਂ ਦੱਸੋ, ਬੜੇ ਸਾਹਿਬ ਕੌਣ ਹੈ? ਅੱਜ ਇਹ ਲੁਧਿਆਣੇ ਸ਼ਹਿਰ ਦੇ ਲੋਕ ਪੁੱਛਦੇ ਪਏ ਆ, ਉਹ ਬੜੇ ਸਾਹਿਬ ਕੌਣ ਹੈ? ਮੈਂ ਇਹੀ ਤਾਂ ਕਹਿਣਾ ਚਾਹੁੰਦਾ ਕਿ ਵਿਜੀਲੈਂਸ, ਦੇਖੋ, ਕਹਿਣ ਵਾਲੇ ਕਹਿੰਦੇ ਪਏ ਆ ਕਿ ਇਲੈਕਸ਼ਨ ਦਾ ਟਾਈਮ ਚੱਲਦਾ ਪਿਆ ਲੁਧਿਆਣੇ ਵਿੱਚ, ਵੈਸਟ ਦੇ ਇਲੈਕਸ਼ਨ ਹੈ, ਇਸ ਕਰਕੇ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਇਲੈਕਸ਼ਨ ਤੱਕ ਸ਼ਾਇਦ ਪਾ ਦਿੱਤਾ ਜਾਵੇ। ਲੇਕਿਨ ਮੈਂ ਚਾਹੁੰਦਾ ਕਿ ਠੰਡੇ ਬਸਤੇ 'ਚ ਸਾਡੀ ਵਿਜੀਲੈਂਸ ਜਾਂ ਸਾਡੀ ਸਰਕਾਰਾਂ ਇਹਨੂੰ ਨਾ ਪਾਣ, ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਉਣ। ਕਿਉਂਕਿ ਦੇਖੋ, ਜਿਹੜੇ ਉਹ ਐਸਈ ਸਾਹਿਬ ਸੀ, ਉਹਨਾਂ ਕੋਲ ਸਮਾਰਟ ਸਿਟੀ ਦੇ, ਲੁਧਿਆਣੇ ਸ਼ਹਿਰ ਦੇ ਹੋਰ ਵੀ ਜਿੰਨੇ ਵੀ ਟੈਂਡਰ, ਜੋ ਕੁਝ ਵੀ ਸੀ, ਉਹ ਟੈਂਡਰ ਉਹਨਾਂ ਤੇ ਮਰਜ਼ੀ ਤੋਂ ਬਿਨਾਂ ਪਾਸ ਨਹੀਂ ਹੁੰਦੇ ਸੀ, ਉਹੀ ਪਾਸ ਕਰਦੇ ਸੀਗੇ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਇਹ ਮਸਲਾ, ਕੀ ਇਹ ਮੁੱਦਾ ਹੁਣ ਸਿਰਫ ਉਸ ਇੱਕ ਟੈਂਡਰ ਦਾ ਹੈ? ਨਹੀਂ ਸਾਹਿਬ, ਨਹੀਂ ਸਾਹਿਬ, ਇਹ ਇੱਕ ਟੈਂਡਰ ਦਾ ਮਸਲਾ ਨਹੀਂ ਹੈ। ਇਹ ਮਸਲਾ ਹੁਣ ਹੈਗਾ ਵੈ ਲੁਧਿਆਣੇ ਸ਼ਹਿਰ ਦੇ ਜਿੰਨੇ ਵੀ 3 ਸਾਲਾਂ ਤੋਂ, ਕਿਉਂਕਿ 3 ਸਾਲਾਂ ਤੋਂ ਐਸਈ ਸੰਜੇ ਕੰਵਰ ਸਾਹਿਬ ਹੀ ਇੱਥੇ ਅਫਸਰ ਸੀ ਜਿਨ੍ਹਾਂ ਨੇ 3 ਸਾਲਾਂ 'ਚ ਸਾਰੇ ਟੈਂਡਰ ਪਾਸ ਕੀਤੇ। ਕੌਂਸਲਰ ਤਾਂ ਹੁਣ ਆਏ ਹੈ, ਕੌਂਸਲਰ ਦੇ ਇਲੈਕਸ਼ਨ ਤਾਂ ਹੁਣ ਹੋਏ ਹੈ, ਲੇਕਿਨ 3 ਸਾਲਾਂ ਤੋਂ ਕਿਸੇ ਵੀ ਪੋਲੀਟੀਸ਼ੀਅਨ ਨੂੰ, ਕਿਸੇ ਵੀ ਅਫਸਰ ਨੂੰ ਸੰਜੇ ਕੰਵਰ ਸਾਹਿਬ ਕੀ ਖੇਲ ਖੇਲਦੇ ਪਏ ਹੈ, ਕਿਸੇ ਨੂੰ ਪਤਾ ਨਾ ਹੋਵੇ, ਇਹ ਮੰਨ ਨਹੀਂ ਸਕਦੇ ਸਾਹਿਬ। ਇਹ ਗੱਲ ਨਾ ਕਹਿੰਦੇ ਪਚਦੀ ਨਹੀਂ ਪਈ, ਇਹ ਪਚਦੀ ਨਹੀਂ ਪਈ। ਸੋ ਸੋਚਣ ਵਾਲੀ ਗੱਲ ਹੈ ਕਿ 3 ਸਾਲਾਂ ਦੇ ਵਿੱਚ ਲੁਧਿਆਣੇ ਸ਼ਹਿਰ ਨੂੰ, ਮੈਂ ਲੁਧਿਆਣੇ ਸ਼ਹਿਰ ਨੂੰ ਨਹੀਂ ਕਹਾਂਗਾ, ਮੈਂ ਕਹਾਂਗਾ ਕਿ 3 ਸਾਲ ਜਿੰਨੇ ਵੀ ਟੈਂਡਰ 3 ਸਾਲਾਂ 'ਚ ਜਿਹੜੇ ਸੰਜੇ ਕੰਵਰ ਸਾਹਿਬ ਨੇ ਪਾਸ ਕੀਤੇ ਆ, ਉਹਨਾਂ ਦੀ ਵਿਜੀਲੈਂਸ ਔਰ ਈਡੀ ਜਾਂਚ ਹੋਵੇ, ਉਹਨਾਂ ਦੀ ਈਡੀ ਜਾਂਚ ਹੋਵੇ ਉਹਨਾਂ ਦੇ ਨਾਲ। ਕਿਉਂਕਿ ਦੇਖੋ, ਕੱਲਾ ਬੰਦਾ ਐਡਾ ਵੱਡੇ ਘਪਲੇ, ਐਡੇ ਵੱਡੇ ਘਪਲੇ ਨਹੀਂ ਕਰ ਸਕਦਾ। ਬਾਰ-ਬਾਰ ਉਹ ਕਹਿੰਦੇ ਪਏ ਆ ਬੜੇ ਸਾਹਿਬ, ਬੜੇ ਸਾਹਿਬ, ਬੜੇ ਸਾਹਿਬ, ਬੜੇ ਸਾਹਿਬ, ਪਤਾ ਚੱਲਣਾ ਚਾਹੀਦਾ। ਅੱਜ ਨਗਰ ਨਿਗਮ ਦੇ ਵਿੱਚ ਜਿਹੜੀ ਗੰਦਗੀ ਹੈ ਨਾ, ਸ਼ਾਇਦ ਮੇਰੀ ਇਹ ਝਾੜੂ ਵੀ ਨਾ ਸਾਫ਼ ਕਰ ਸਕੇ। ਦੇਖੋ, ਬੀਤੇ ਦਿਨੋਂ ਨਗਰ ਨਿਗਮ ਦਾ ਇੱਕ ਅਫਸਰ ਜਿਹਦੇ ਘਰ 40 40 50 50 ਮੁਲਾਜ਼ਮ ਨਗਰ ਨਿਗਮ ਦੇ ਜਾ ਕੇ ਡਿਊਟੀ ਬਜਾਉਂਦੇ ਪਏ ਹੋਣ, ਕੱਪੜੇ ਪ੍ਰੈਸ ਕਰਦੇ ਪਏ ਹੋਣ, ਰੋਟੀਆਂ ਪਕਾਉਂਦੇ ਪਏ ਹੋਣ। ਸੋ ਇਹ ਨਗਰ ਨਿਗਮ ਕਿਸ ਪਾਸੇ ਚੱਲਦਾ ਪਿਆ ਵਾ? ਇਹ ਕਿਸ ਪਾਸੇ ਚੱਲਦਾ ਪਿਆ ਵਾ? ਮੈਂ ਉਹੀ ਤਾਂ ਕਹਿਣਾ ਪਿਆ ਵਾ। ਸੋ ਹਾਲਾਤ ਮੇਰੇ ਬਦ ਤੋਂ ਬੱਤਰ। ਔਰ ਇਸ ਨਗਰ ਨਿਗਮ ਦੇ ਵਿੱਚ ਜਿਹੜੀ ਨਗਰ ਨਿਗਮ ਦੀ, ਦੇਖੋ, ਨਗਰ ਨਿਗਮ ਦੀ ਜਿਹੜੀ B&R branch ਹੈਗੀ ਹੈ, B&R branch ਦੇ ਵਿੱਚ ਦੋ ਅਫਸਰ ਐਸੇ ਹੈਗੇ ਹੈ, ਦੋ ਅਫਸਰ ਐਸੇ ਹੈਗੇ ਹੈ ਜਿਹੜੇ 20 20 25 25 ਸਾਲਾਂ ਤੋਂ ਇੱਕੋ ਇੱਕੋ ਬ੍ਰਾਂਚ ਦੇ ਵਿੱਚ ਹੈ।
ਯਾਦਵ ਸਾਹਿਬ, ਕਾਰਨ ਕੀ ਹੈ, ਇੱਕੋ ਬ੍ਰਾਂਚ 'ਚ ਕਿਉਂ ਆ ਜਾਂਦੇ ਆ? ਕਿੰਨੇ ਤਬਾਦਲੇ ਹੋ ਰਹੇ ਆ, ਬਦਲੀਆਂ ਹੋ ਰਹੀਆਂ, ਅਫਸਰਾਂ ਦੀ ਹੋ ਗਈਆਂ, ਇਹ ਕਿਉਂ ਬਾਰ-ਬਾਰ ਆ ਰਹੇ ਆ?
ਬਦਲੀਆਂ ਹੁੰਦੀਆਂ ਜੈ ਸਾਹਿਬ, ਉਹਨਾਂ ਦੀ ਬਦਲੀਆਂ ਹੁੰਦੀਆਂ, 2-4 ਮਹੀਨੇ ਲਈ ਉਹ ਬਦਲੀ ਕਰਵਾਉਂਦੇ ਆ। ਜਦੋਂ ਲੱਗਦਾ ਕਿ ਹਾਂ ਵੀ ਸਾਡੇ ਘੁਟਾਲੇ ਦਾ ਕੁਝ ਪਤਾ ਨਾ ਚੱਲ ਜਾਵੇ, ਉਹ ਕਰਵਾਉਂਦੇ, 2-4 ਮਹੀਨੇ ਲਈ ਇੱਧਰ ਉੱਧਰ ਹੁੰਦੇ ਆ, ਫਿਰ ਵਾਪਸ ਆ ਜਾਂਦੇ। ਲੁਧਿਆਣਾ ਹੀ ਕਿਉਂ ਵਾਪਸ ਆਉਂਦੇ ਆ? ਇਹ ਲੁਧਿਆਣੇ ਦੇ ਵਿੱਚ ਸਮਝ ਸਕਦੇ ਹੋ, ਮਲਾਈਆਂ ਖਾਣ ਲਈ ਆਉਂਦੇ ਆ ਦੋਸਤ, ਮਲਾਈਆਂ ਖਾਣ ਲਈ ਆਉਂਦੇ। ਤੁਸੀਂ ਖੁਦ ਸੋਚੋ ਕਿ ਨਗਰ ਨਿਗਮ ਦੇ ਵਿੱਚ 20-20 25-25 ਸਾਲਾਂ ਤੋਂ ਤੁਸੀਂ ਦੇਖੋ, ਜਦੋਂ ਜੇਈ ਉਹ ਦੋ ਭਰਤੀ ਹੋਏ ਸੀ ਅਫਸਰ, ਉਹ ਦੋਨੋਂ ਅਫਸਰ ਜੇਈ ਭਰਤੀ ਹੋਏ ਸੀ ਨਗਰ ਨਿਗਮ ਦੇ ਵਿੱਚ, ਅੱਜ ਐਕਸੀਅਨ ਬਣ ਚੁੱਕੇ B&R branch ਦੇ ਐਕਸੀਅਨ ਬਣ ਚੁੱਕੇ ਹੋਏ ਹੈ। ਉਹਨਾਂ ਚੋਂ ਇੱਕ ਅਫਸਰ ਜਿਹੜਾ ਬੀ ਜ਼ੋਨ ਤੇ ਤੈਨਾਤ ਹੈ, ਤੁਸੀਂ ਸੋਚ ਨਹੀਂ ਸਕਦੇ। ਮੈਂ ਇਹ ਸਵਾਲ ਆਪਣੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਪੁੱਛਦਾ, ਮੈਂ ਲੋਕਲ ਬਾਡੀ ਸੈਕਟਰੀ ਨੂੰ ਪੁੱਛਦਾ, ਮੈਂ ਵਿਜੀਲੈਂਸ ਨੂੰ ਸਵਾਲ ਪੁੱਛਦਾ ਕਿ ਮੈਨੂੰ ਇਹ ਜਵਾਬ ਦੇਣ ਕਿ ਨਗਰ ਨਿਗਮ ਦੇ ਵਿੱਚ ਕੋਈ ਵੀ ਅਫਸਰ ਇੱਕੋ ਬ੍ਰਾਂਚ ਦੇ ਵਿੱਚ 20 ਤੋਂ 25 ਸਾਲ 'ਚ ਰਹਿ ਸਕਦਾ? ਔਰ ਉਹਦੇ ਰਿਸ਼ਤੇਦਾਰ, ਉਹ ਚਾਹੇ ਦੂਰ ਦੇ ਹੈ ਚਾਹੇ ਨੇੜੇ ਹੈ, ਉਹ ਕੰਟਰੈਕਟਰ ਹੈ, ਉਹ ਕੰਟਰੈਕਟਰ ਹੈ ਸੜਕਾਂ ਤੇ ਵੀ ਤੇ ਹੋਰ ਵੀ ਉਹ ਕੰਟਰੈਕਟਰ ਹੈਗੇ ਆ। ਮੈਨੂੰ ਦੱਸੋ, ਕੋਈ ਵੀ ਆਦਮੀ ਜਿਹੜਾ ਨਗਰ ਨਿਗਮ ਕਾਰਪੋਰੇਸ਼ਨ ਦੀ ਜਿਹੜਾ ਮੰਨ ਲਓ ਉਸ ਬ੍ਰਾਂਚ ਦੇ ਵਿੱਚ ਜਿਹਦੇ ਟੈਂਡਰ ਨਿਕਲਦੇ ਪਏ ਆ, ਅਗਰ ਉਹਦੇ ਵਿੱਚ ਉਹ ਅਫਸਰ ਹੈਗਾ ਨਾ, ਤਾਂ ਉਹਨੂੰ ਦੱਸਣਾ ਪੈਂਦਾ ਕਿ ਭਾਈ ਮੇਰੇ ਆ ਰਿਸ਼ਤੇਦਾਰ ਕੰਟਰੈਕਟਰ ਹੈਗੇ ਆ। ਕੀ ਕਦੀ ਦੱਸਿਆ ਗਿਆ? ਉਸ ਤੋਂ ਇਲਾਵਾ ਉਸ ਅਫਸਰ ਨੂੰ ਜਿਹੜਾ ਸਰਵਿਸ ਰੂਲ ਨਗਰ ਨਿਗਮ ਦਾ ਬਾਇਲਾਜ਼ ਕਹਿੰਦੇ ਆ, ਉਹ ਬੰਦਾ ਜੇ ਉਸ ਬ੍ਰਾਂਚ ਦੇ ਵਿੱਚ ਹੈਗਾ ਜਿਹਦੇ ਕੰਟਰੈਕਟਰ ਰਿਸ਼ਤੇਦਾਰ ਉਹਦੇ ਕੰਟਰੈਕਟਰ ਹੈਗੇ ਆ, ਉਹ ਸ਼ਹਿਰ 'ਚ ਉੱਥੇ ਡਿਊਟੀ ਬਜਾ ਹੀ ਨਹੀਂ ਸਕਦਾ ਉਸ ਸੀਟ ਦੇ ਉੱਤੇ। ਉਹਨਾਂ ਦੀ ਪ੍ਰਾਪਰਟੀਆਂ ਦੀ ਤੁਸੀਂ ਜਾਂਚ ਕਰੋਗੇ, BRS ਨਗਰ 'ਚ ਕੋਠੀਆਂ ਵਾ, ਭੈਣਾਂ ਦੇ ਨਾਮ ਤੇ ਰਜਿਸਟਰੀਆਂ ਵਾ, ਪ੍ਰਾਪਰਟੀਆਂ ਵਾ। ਔਰ ਮੈਂ ਹੈਰਾਨ ਆ ਕਿ ਭੈਣ ਨੇ ਕੋਠੀ ਕੋਈ ਸੋਚ ਸਕਦਾ ਕਿ 5-5 7-7 ਕਰੋੜ ਦਿੱਤੀ ਹੋਵੇ। ਜੇ ਅੱਜ ਇਹਨਾਂ ਲੋਕਾਂ ਦੀ ਵਿਜੀਲੈਂਸ ਦੀ ਜਾਂਚ ਹੋਵੇ ਨਾ, ਤਾਂ ਕਰੋੜਾਂ ਰੁਪਏ ਦੀ ਸੰਪਤੀ ਇਹਨਾਂ ਕੋਲ ਨਿਕਲੇਗੀ। ਔਰ ਜਿਹੜੇ ਦੂਸਰੇ ਅਫਸਰ ਸਾਹਿਬ ਹੈਗੇ, ਐਕਸੀਅਨ ਸਾਹਿਬ, ਉਹ ਸੀ ਜ਼ੋਨ 'ਚ ਬੈਠੇ ਆ 20 ਤੋਂ 25 ਸਾਲਾਂ ਤੇ, ਉਹ ਵੀ ਉੱਥੇ ਹੀ ਬੈਠੇ ਹੋਏ ਆ। ਔਰ ਬਸੰਤ ਇਨਕਲੇਵ ਦੇ ਵਿੱਚ ਜਾ ਕੇ ਉਹਨਾਂ ਦੀ ਜਾ ਕੇ ਦੇਖਿਓ ਕਿੰਨੀਆਂ ਬੇਨਾਮੀਆਂ ਪ੍ਰਾਪਰਟੀਆਂ ਨਿਕਲਣਗੀਆਂ। 25-25 ਸਾਲ ਤੋਂ ਇਹ ਅਫਸਰ ਉੱਥੇ ਬੈਠੇ ਆ, ਵੱਡੇ ਵੱਡੇ ਰਸੂਕਾਂ ਨਾਲ ਬੈਠੇ ਆ। ਆਖਿਰ ਕੀ ਕਾਰਨ ਹੈ? ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਕੱਲੇ ਜੌਨ ਨੂੰ ਤੁਸੀਂ ਫੜਿਆ, ਜਾਨੀ ਔਰ ਜਨਾਰਦਨ, ਜਦੋਂ ਜੌਨ, ਜਾਨੀ, ਜਨਾਰਦਨ ਇਸ ਤਿੰਨੋਂ ਪਕੜੇ ਜਾਣਗੇ ਤਾਂ ਬਹੁਤ ਖੁਲਾਸੇ ਹੋਣਗੇ, ਫਿਰ ਤਾਰਾ ਰੰਪਮ ਹੋਊ ਇਸ ਸ਼ਹਿਰ ਦਾ। ਲੇਕਿਨ ਯਾਦ ਰੱਖਿਓ, ਉਦੋਂ ਤੱਕ ਮੇਰੇ ਸ਼ਹਿਰ ਦੇ ਜੋ ਹਾਲਾਤ ਹੈਗੇ ਆ, ਮੈਂ ਫੇਰ ਕਹਾਂਗਾ, ਕਹਿੰਦੇ ਖੇਤ ਨੂੰ ਬਾੜ ਖਾ ਜਾਂਦੀ ਹੈ। ਬੀਤੇ ਦਿਨੋਂ ਰਾਜਾ ਜੀ ਕਿਸੇ ਬੀਜੇਪੀ ਪਾਰਟੀ ਦਾ ਕੋਈ ਲੀਡਰ ਨੇ ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲਾਤੇ ਤਾਂ ਰਾਜਾ ਜੀ ਮਿਲਣ ਆ ਗਏ। ਮੈਂ ਗੁੰਮਸ਼ੁਦਗੀ ਦੇ ਪੋਸਟਰ ਨਹੀਂ ਲਾਣਾ ਚਾਹੁੰਦਾ ਦੋਸਤ।
ਉਹ ਤਾਂ ਕਹਿੰਦੇ ਮੁੱਦੇ ਦੱਸੋ, ਅਸੀਂ ਤੁਹਾਡੇ ਘਰੇ ਆਵਾਂਗੇ, ਉਹ ਤਾਂ ਕਹਿੰਦੇ ਪਏ ਆ।
ਮੈਂ ਉਹੀ ਤਾਂ ਕਹਿਣਾ ਪਿਆ, ਆਨ ਰਾਜਾ ਜੀ ਮੁੱਦੇ ਮੈਂ ਦੱਸਾਂਗਾ, ਪੁੱਛੋ ਨਾ ਇਹਨਾਂ ਨੂੰ। ਦੇਖੋ, ਈ ਰਿਕਸ਼ਾ ਨਗਰ ਨਿਗਮ ਕਾਰਪੋਰੇਸ਼ਨ ਨੇ ਪੜੇ ਪਏ ਕੰਡਮ ਕਰ ਦਿੱਤੇ, ਮਜ਼ਲੂਮ ਜਿਹੜੇ ਸਫਾਈ ਕਰਮਚਾਰੀ ਚਲਾਨ ਨੂੰ ਨਹੀਂ ਦਿੱਤੇ ਗਏ। ਗਿਆਸਪੁਰਾ ਕਾਂਡ ਦੇ 11 ਲੋਕ ਮਰ ਗਏ, ਉਸ ਜਾਂਚ ਦੇ ਵਿੱਚ ਉਹਨਾਂ 11 ਲੋਕਾਂ ਦਾ ਜ਼ਿੰਮੇਵਾਰ ਅੱਜ ਤੱਕ ਨਹੀਂ ਪਤਾ ਚੱਲਿਆ ਕੌਣ ਸੀਗਾ। ਗੰਦੇ ਨਾਲੇ ਤੋਂ ਕਹਿੰਦੇ ਲੁਧਿਆਣੇ ਸ਼ਹਿਰ ਦੀ ਸਿਆਸਤ ਗੰਦੇ ਨਾਲੇ ਤੋਂ ਸ਼ੁਰੂ ਹੈ, ਗੰਦੇ ਨਾਲੇ ਤੋਂ ਖਤਮ ਹੈ। ਗੰਦੇ ਨਾਲੇ ਦੇ ਉੱਤੇ ਜੋ ਹੁੰਦਾ ਪਿਆ ਵਾ, ਜੋ ਡਰਾਮੇਬਾਜ਼ੀ ਹੁੰਦੀ ਪਈ ਹੈ, ਆਣ ਮੇਰੇ ਨਾਲ, ਮੈਂ ਇਹਨਾਂ ਨਾਲ ਉਹੀ ਤਾਂ ਡਿਸਕਸ ਕਰਨਾ ਚਾਹੁੰਦਾ ਚੀਜ਼ਾਂ। ਦੇਖੋ, ਬਹੁਤ ਸਾਰੀਆਂ ਚੀਜ਼ਾਂ ਸ਼ਹਿਰ ਦੀ ਸੜਕਾਂ ਤੇ ਜੋ ਹਾਲ ਹੈਗੇ ਆ, ਸੜਕਾਂ ਦੇ ਨਾਮ ਦੇ ਉੱਤੇ ਦੇਖੋ ਘੁਟਾਲੇ। ਜੇ ਜਿਨ੍ਹਾਂ ਦੋ ਅਫਸਰਾਂ ਦਾ ਮੈਂ ਜ਼ਿਕਰ ਕਰਦਾ ਪਿਆ, ਜੇ ਅੱਜ ਤੁਸੀਂ ਉਹਨਾਂ ਦੀ ਜਦੋਂ ਜਾਂਚ ਕਰੋਗੇ ਨਾ, ਉਹਨਾਂ ਦੇ ਜਿੰਨੇ ਵੀ ਟੈਂਡਰ ਹੈਗੇ ਆ, ਤਾਂ ਉਹਨਾਂ ਦੇ ਜਿੰਨੇ ਵੀ ਟੈਂਡਰ ਹੈਗੇ ਆ, ਉਹਨਾਂ ਟੈਂਡਰਾਂ ਦੇ ਵਿੱਚ ਤੁਹਾਨੂੰ ਬੜੇ ਆਰਾਮ ਦੇ ਨਾਲ ਜਿਹੜੀ ਐਡਜਸਟਮੈਂਟ ਹੈ, ਕਿਉਂਕਿ ਹਰ ਟੈਂਡਰ ਦੇ ਵਿੱਚ ਉਹਨਾਂ ਨੇ ਐਡਜਸਟਮੈਂਟ ਕਰਨੀ ਕਰਨੀ ਹੈ, ਹਰ ਟੈਂਡਰ 'ਚ ਉਹਨਾਂ ਨੇ ਐਡਜਸਟਮੈਂਟ ਕਰਨੀ ਕਰਨੀ ਹੈਗੀ ਹੈ। ਐਡਜਸਟਮੈਂਟ ਦਾ ਮਤਲਬ ਸਮਝਦੇ ਹੋ? ਰੇਟ ਵਧਾ ਦੇਣਾ, ਘਟਾ ਦੇਣਾ, ਠੀਕ ਹੈ, ਸੜਕ ਦਾ, ਟੈਂਡਰ ਦਾ, ਕਿਸੇ ਪ੍ਰੋਜੈਕਟ ਦਾ, ਕਿਸੇ ਚੀਜ਼ ਦਾ। ਸੋ ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਇੱਕ ਸਾਹਿਬ ਤਾਂ ਐਸੇ ਹੈ ਜਿਨ੍ਹਾਂ ਨੇ 30 ਤੋਂ 40% ਐਡਜਸਟਮੈਂਟ ਦੇ ਬਿਨਾਂ ਕੀਤੇ ਉਹ ਟੈਂਡਰ ਪਾਸ ਹੀ ਨਹੀਂ ਕਰਦੇ। ਕਦੀ ਮਟੀਰੀਅਲ ਦਾ ਐਡਜਸਟਮੈਂਟ ਵਧਾ ਦਿੱਤੀ ਜਾਂਦੀ ਹੈ, ਕਦੀ ਨਪਵਾਈ ਉਹਦੀ ਵਧਾ ਦਿੱਤੀ ਜਾਂਦੀ ਹੈ। ਸੋ ਮੈਂ ਇਹੀ ਕਹਿਣਾ ਕਿ ਵਿਜੀਲੈਂਸ ਇਹਨਾਂ ਦੀ ਜਾਂਚ ਕਰੇ, ਵਿਜੀਲੈਂਸ ਇਹਨਾਂ ਦੀ ਜਾਂਚ ਕਰੇ। ਦੇਖੋ, ਕੱਲਾ ਸੰਜੇ ਕੰਵਰ B&F branch ਨੂੰ ਮੈਂ ਕਹੂੰਗਾ ਖੋਖਲਾ ਨਹੀਂ ਕਰ ਰਿਹਾ ਸੀ, ਉਹਦੇ ਨਾਲ ਨਾਲ ਇਹ ਦੋ ਅਫਸਰ ਜਿਹੜੇ ਹੈਗੇ ਆ, ਇਹਨਾਂ ਤੇ ਜਾਂਚ ਹੋਣੀ ਚਾਹੀਦੀ ਹੈ, ਵਿਜੀਲੈਂਸ ਹੋਣੀ ਚਾਹੀਦੀ, ਈਡੀ ਹੋਣੀ ਚਾਹੀਦੀ ਹੈ। ਆਖਿਰ ਕਿਉਂ ਨਹੀਂ 25-25 ਸਾਲਾਂ ਤੋਂ ਕਿਉਂ ਬੈਠੇ ਹੈ, ਇਹ ਲੋਕ ਪੁੱਛਣ। ਸ਼ਹਿਰ ਦੀ ਇੱਕ ਐਸੀ ਜਗ੍ਹਾ ਜਿਹੜੀ ਐਂਟਰੈਂਸ ਹੈ, ਜਾ ਕੇ ਦੇਖਣ, ਇਹਨਾਂ ਨੂੰ ਸ਼ਾਇਦ ਨਜ਼ਰ ਨਹੀਂ ਆਉਂਦਾ ਕਿ ਉੱਥੇ ਤਿਰੰਗੇ ਦੇ ਹਾਲਾਤ ਕੀ ਹੈ। ਦੇਖੋ, ਪਹਿਲਗਾਮ ਦੇ ਵਿੱਚ ਆ ਹਮਲਾ ਹੋਇਆ, ਅਸੀਂ ਸਾਰੇ ਬੜੇ ਦੁਖੀ ਹੋਏ ਆ, ਅਸੀਂ ਸੜਕਾਂ ਤੇ ਮੋਮਬੱਤੀਆਂ ਲੈ ਕੇ ਵੀ ਨਿਕਲ ਗਏ, ਲੇਕਿਨ ਅਸੀਂ ਜਿੰਦਾਬਾਦ ਮੁਰਦਾਬਾਦ ਕਰਦੇ ਰਹੇ। ਅਸੀਂ ਤਿਰੰਗਾ ਸਾਡੀ ਸ਼ਾਨ, ਕਾਹਦੀ ਤਿਰੰਗਾ ਸਾਡੀ ਸ਼ਾਨ? ਜਾ ਕੇ ਦੇਖੋ, ਜਾ ਕੇ ਦੇਖੋ ਜਗਰਾਉਂ ਵਾਲੇ ਪੁਲ ਦੇ ਉੱਤੇ ਉਹ ਤਿਰੰਗੇ ਦੀ ਹਾਲਤ, ਮੈਲਾ ਕੁਚੈਲਾ ਤਿਰੰਗਾ, ਉੱਤੇ ਮੋਰੀਆਂ ਤੱਕ ਹੋ ਗਈਆਂ ਹੋਣਗੀਆਂ। ਸਾਡੇ ਕੋਲ ਨਗਰ ਨਿਗਮ ਕੋਲ, ਮੈਂ ਉਹੀ ਤਾਂ ਕਹਿੰਦਾ ਕਿ ਕਰੋੜਾਂ ਰੁਪਇਆ ਘੁਟਾਲਾ ਕਰਨ ਲਈ ਹੈਗਾ, ਲੇਕਿਨ ਲੁਧਿਆਣੇ ਸ਼ਹਿਰ ਦੀ ਜਿਹੜੀ ਇੱਜ਼ਤ ਹੈ ਨਾ, ਉਹ ਤਿਰੰਗਾ ਸਾਡੀ ਦੇਸ਼ ਦੀ ਇੱਜ਼ਤ ਹੈ। ਜਾ ਕੇ ਦੇਖੋ ਹਾਲਾਤ ਕੀ ਹੈ। ਗੰਦੇ ਨਾਲੇ ਦੀ ਸਫਾਈ ਦੇ ਨਾਮ ਦੇ ਉੱਤੇ ਅਸੀਂ ਡੇਅਰੀਆਂ ਬੰਦ ਕਰ ਦਿੱਤੀਆਂ, ਉਹਨਾਂ ਦਾ ਪਾਣੀ ਨਾਲੇ 'ਚ ਪਾਣਾ ਬੰਦ ਕਰ ਦਿੱਤਾ। ਬਹੁਤ ਅੱਛੀ ਗੱਲ ਹੈ, ਡੇਅਰੀਆਂ ਦਾ ਪਾਣੀ ਜਿਹੜਾ ਨਾਲੇ ਜਾਂਦਾ ਸੀਗਾ, ਲੇਕਿਨ ਉਹ ਡੇਅਰੀਆਂ ਦਾ ਪਾਣੀ ਬੰਦ ਕਰਨ ਤੋਂ ਪਹਿਲਾਂ ਉਹਨਾਂ ਡੇਅਰੀਆਂ ਵਾਲਿਆਂ ਨੂੰ ਉਸ ਪਾਣੀ ਦੀ ਨਿਕਾਸੀ ਦਾ ਅਲਟਰਨੇਟਿਵ ਕਿਹਨੇ ਦੇਣਾ ਸੀ? ਹੁਣ ਉਹ ਡੇਅਰੀਆਂ ਵਾਲੇ ਜਿਹੜੇ ਹੈਗੇ ਆ, ਜੇ ਡੇਅਰੀਆਂ 'ਚ ਪਾਣੀ ਪਾਉਂਦੇ ਆ ਤਾਂ FIR ਹੈ, ਤੇ ਜੇ ਨਹੀਂ ਪਾਉਂਦੇ ਹੈਗੇ ਆ ਤਾਂ 1.5 1.5 2-2 ਫੁੱਟ ਦੇ ਵਿੱਚ ਉਸੇ ਹੀ ਮਲ ਮੂਤਰ ਗੰਦ ਦੇ ਵਿੱਚ ਉਹ ਦੁੱਧ ਚੋਂਦੇ ਪਏ ਆ। ਦੁੱਧ ਲੋਕਾਂ ਦੇ ਘਰਾਂ 'ਚ ਜਾਏਗਾ, ਬੱਚੇ ਪੀਣਗੇ, ਨਵ ਜੰਮੇ ਬੱਚੇ ਦਾ ਇਮਿਊਨਿਟੀ ਸਿਸਟਮ ਵੀਕ ਹੈਗਾ ਵਾ, ਸੋ ਲੋਕਾਂ ਨੂੰ ਬਿਮਾਰੀਆਂ ਹੋਣਗੀਆਂ ਸਾਹਿਬ। ਅੱਜ ਇਸੇ ਕਰਕੇ ਲੁਧਿਆਣੇ ਸ਼ਹਿਰ 'ਚ ਆਏ ਦਿਨ ਰੋਜ਼ ਦੇਖ ਲਓ, ਨਕਲੀ ਦੁੱਧ, ਨਕਲੀ ਪਨੀਰ ਕਿਉਂ ਫੜਿਆ ਜਾ ਰਿਹਾ ਵਾ? ਕਿਉਂਕਿ ਡੇਅਰੀਆਂ ਵਾਲੇ ਦਾ ਕਹਿਣਾ ਸਾਹਿਬ, 100-100 200-200 ਜਿਹੜੀਆਂ ਗਾਵਾਂ ਮੱਝਾਂ ਖਰੀਦੀਆਂ ਵਾ ਕਿਸ਼ਤਾਂ ਤੇ, ਉਹਨਾਂ ਦੀ ਕਿਸ਼ਤ ਕੌਣ ਦੇਗਾ, ਕਿਵੇਂ ਦੇਗਾ, ਕਿਸ ਤਰ੍ਹਾਂ ਦੇਣੀ ਹੈ? ਤੁਸੀਂ ਉਹਨਾਂ ਨੂੰ ਅਲਟਰਨੇਟਿਵ ਤਾਂ ਦਿਓ ਨਾ, ਤੁਸੀਂ ਸਿੱਧਾ ਨਾਲੇ 'ਚ ਉਹਨਾਂ ਦਾ ਪਾਣੀ ਬੰਦ ਕਰ ਦਿੱਤਾ। ਦੇਖੋ, ਇਹ ਕੰਮ ਕਰਨ ਦਾ ਤਰੀਕਾ ਨਹੀਂ ਹੋਇਆ। ਨਾਲਾ ਅਸੀਂ ਕਹਿੰਦੇ ਪਏ ਆ, ਦੇਖੋ ਉਹੀ ਤਾਂ ਮੈਂ ਕਹਿੰਦਾ ਪਿਆ ਕਿ ਜੇ ਜਿਹੜੀਆਂ ਚੀਜ਼ਾਂ ਲੁਧਿਆਣੇ ਸ਼ਹਿਰ ਦੇ ਵਿੱਚ ਹੋ ਰਹੀਆਂ ਵਾ, ਇਹ ਸਰੇਆਮ ਗਲਤ ਹੋ ਰਹੀਆਂ ਵਾ, ਸਰੇਆਮ ਗਲਤ ਹੁੰਦੀਆਂ ਪਈਆਂ ਵਾ। ਔਰ ਮੈਂ ਫੇਰ ਕਹਾਂਗਾ, ਕਿ ਲੁਧਿਆਣੇ ਸ਼ਹਿਰ ਦੇ 80 ਤੋਂ 90% ਜਿਹੜੇ ਕੰਮ ਹੈ ਔਰ ਨਗਰ ਨਿਗਮ ਦੇਖਦਾ ਪਿਆ ਵਾ। ਔਰ 3 ਸਾਲਾਂ ਦੇ ਵਿੱਚ ਦੇਖੋ, ਕੌਂਸਲਰ ਤਾਂ ਹੁਣ ਬਣੇ ਹੈ, ਹੈ ਨਾ? ਉਸ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਨਗਰ ਨਿਗਮ ਸੀਗਾ, ਉਹਦੀ ਸੜਕਾਂ ਵੀ 3 ਸਾਲਾਂ 'ਚ ਬਣੀਆਂ, ਕਈ ਪਾਸੇ ਦੇ ਟੈਂਡਰ ਵੀ ਲੱਗੇ, ਬਹੁਤ ਕੁਝ ਕੰਮ ਹੋਇਆ। ਲੇਕਿਨ ਉਹ ਕੰਮ ਜਿਹੜਾ ਹੈਗਾ ਵਾ 3 ਸਾਲਾਂ ਦਾ, ਉਹ ਸਾਰਾ ਹੁਣ ਜਾਂਚ ਦੇ ਘੇਰੇ 'ਚ ਹੈ ਦੋਸਤ। ਉਹਦੀ ਚੈਕਿੰਗ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈਗੀ ਹੈ। ਔਰ ਸਭ ਤੋਂ ਵੱਡੀ ਗੱਲ, ਮੈਂ ਆਪਣੇ ਇਹਨਾਂ ਤਿੰਨਾਂ ਆਦਰਨੀਆਂ ਜਿਹੜੇ ਮੇਰੇ ਰਿਸਪੈਕਟਡ ਹੈ, ਮੈਂ ਚਾਹਾਂਗਾ ਕਿ ਇਹ ਆਣ, ਬੈਠਣ, ਜਗ੍ਹਾ ਇਹਨਾਂ ਦੀ, ਵਕਤ ਇਹਨਾਂ ਦਾ, ਮੀਡੀਆ ਲੁਧਿਆਣੇ ਦਾ। ਸਿਰਫ ਸਵਾਲ ਮੇਰੇ ਹੋਣਗੇ, ਸਿਰਫ ਸਵਾਲ ਮੇਰੇ ਹੋਣਗੇ। ਮੈਂ ਉਹ ਸਵਾਲ ਲੁਧਿਆਣੇ ਸ਼ਹਿਰ ਦੀ ਜਨਤਾ ਵੱਲੋਂ ਆਪਣੇ ਇਹਨਾਂ ਰਿਸਪੈਕਟਡ ਜਿਹੜੀਆਂ ਸ਼ਖਸੀਅਤਾਂ ਵਾ, ਮਹਾਂਪੁਰਸ਼ ਹੈ, ਮੈਂ ਉਹਨਾਂ ਤੋਂ ਮੰਗਣਾ ਚਾਹੁੰਦਾ ਵਾਂ।
ਜੇ ਰਾਜਾ ਵੜਿੰਗ ਇਸ ਵੀਡੀਓ ਨੂੰ ਵੇਖਦੇ ਆਉਂਦੇ ਆ ਤੇ ਤਮਾਮ ਮੁੱਦੇ ਉਹਨਾਂ ਤੋਂ ਡਿਸਕਸ ਕਰੋਗੇ, ਫਿਰ ਦੱਸੋਗੇ ਉਹਨਾਂ ਨੂੰ ਮੁੱਦੇ ਕੀ ਹੈਗੇ ਨੇ? ਕਿਉਂਕਿ ਬੀਜੇਪੀ ਆਗੂ ਦੇ ਘਰ ਗਏ ਤਾਂ ਉਹ ਮੁੱਦੇ ਖੁੱਲੇ ਨਹੀਂ, ਉਹ ਮੁੱਦੇ ਦਿਖੇ ਨਹੀਂ, ਕਿਹੜੇ ਸੀਗੇ ਕਿਹੜੇ ਨਹੀਂ ਸੀ।
ਜੈ ਸਾਹਿਬ, ਰਾਜਾ ਵੜਿੰਗ ਸਾਹਿਬ ਜਦੋਂ ਇਹਨਾਂ ਦੇ ਇਲੈਕਸ਼ਨ ਸੀ ਲੁਧਿਆਣੇ ਸ਼ਹਿਰ ਦੇ ਵਿੱਚ, ਬੜੇ ਫੋਨ ਕੀਤੇ। ਇਹਨਾਂ ਦਾ ਪੀਏ ਹੁੰਦਾ ਸੀ ਮੁੰਡਾ ਰੌਕਸੀ, ਪੁੱਛੋ ਰੌਕਸੀ ਨੂੰ ਕਦੀ ਪੁੱਛਿਓ, ਬੜੇ ਫੋਨ ਕੀਤੇ। ਆ ਹੁਣ ਵੀ ਪਿੱਛੇ ਮੈਂ ਫੋਨ ਕੀਤੇ, ਫੋਨ ਜ਼ਰੂਰ ਉਦੋਂ ਤਾਂ ਰੌਕਸੀ ਨੇ ਚੱਕਿਆ ਨਹੀਂ, ਆ ਹੁਣ ਮੈਂ ਜ਼ਰੂਰ ਫੋਨ ਚੱਕਿਆ ਜਦੋਂ ਇਹਨਾਂ ਦੇ ਬੰਦੇ ਨੇ ਮੈਨੂੰ ਨੰਬਰ ਦਿੱਤਾ ਤਾਂ ਕਹਿੰਦਾ ਸਾਹਿਬ ਤੁਸੀਂ ਮੈਨੂੰ ਦੱਸ ਦਿਓ। ਮੈਂ ਕਿਹਾ ਯਾਰ ਮੈਂ ਰਾਜਾ ਸਾਹਿਬ ਨੂੰ ਮਿਲਣਾ ਚਾਹੁੰਦਾ, ਮੈਂ ਗੱਲ ਕਰਨਾ ਚਾਹੁੰਦਾ, ਤੁਸੀਂ ਸਾਹਿਬ ਸਾਨੂੰ ਦੱਸ ਦਿਓ। ਮੈਂ ਕਿਹਾ ਚਲੋ ਠੀਕ ਹੈ ਸਾਹਿਬ। ਮੈਂ ਕਿਹਾ ਤੁਹਾਨੂੰ ਮੈਂ ਕੀ ਦੱਸਾਂ, ਐਮਪੀ ਮੇਰੇ ਹੋ, ਵੋਟ ਮੈਂ ਉਹਨਾਂ ਨੂੰ ਪਾਈ, ਤਾਂ ਜੇ ਮੇਰੇ ਮਨ 'ਚ ਕੋਈ ਸਵਾਲ ਹੈ ਤਾਂ ਮੈਂ ਤੁਹਾਨੂੰ ਹੀ ਕਰਾਂ, ਰਾਜਾ ਸਾਹਿਬ ਨੂੰ ਹੀ ਕਰਾਂਗਾ ਨਾ, ਉਹਨਾਂ ਨੂੰ ਹੀ ਕਰਨਾ ਬਣਦਾ ਵਾ। ਬਿੱਟੂ ਜੀ ਨੂੰ ਵੀ ਬੜੇ ਫੋਨ ਕੀਤੇ, ਢੀਂਡਸਾ ਸਾਹਿਬ ਨੂੰ ਪਤਾ, ਉਹਨਾਂ ਦੇ ਪੀਏ ਸਾਹਿਬ ਨੂੰ, ਲੇਕਿਨ ਬਿੱਟੂ ਜੀ ਵੀ ਜਲਦੀ ਜਵਾਬ ਨਹੀਂ ਦਿੰਦੇ। ਉਹ ਗੱਲ ਵੱਖਰੀ ਹੈ ਕਿ ਕੋਈ ਵੀ ਲੁਧਿਆਣੇ ਪੰਜਾਬ ਦਾ ਮੁੱਦਾ ਹੁੰਦਾ ਵਾ, ਬਿੱਟੂ ਸਾਹਿਬ ਬਿਆਨ ਜ਼ਰੂਰ ਦਿੰਦੇ ਆ। ਬੜੇ ਹੀ ਮੈਂ ਕਹੂੰਗਾ ਪਿਆਰੇ ਇਨਸਾਨ ਹੈ। ਔਰ ਦੇਖੋ ਉਸ ਤੋਂ ਬਾਅਦ ਰਾਜਾ ਸਾਹਿਬ, ਹੁਣ ਮੈਂ ਇਹ ਚਾਹਾਂਗਾ ਕਿ ਮੇਰੇ ਵੀਰ ਇਹਨਾਂ ਨੇ ਦੱਸਿਆ ਕਿ ਜਿਹੜੇ ਉਹ ਲੀਡਰ ਦੇ ਘਰ, ਜਿਨ੍ਹਾਂ ਦੇ ਘਰ ਗਏ ਸੀ, ਜਿਨ੍ਹਾਂ ਨੇ ਗੁੰਮਸ਼ੁਦਗੀ ਦੇ ਪੋਸਟਰ ਲਗਾਏ, ਤਾਂ ਉਹਨਾਂ ਨੇ ਰਾਜਾ ਸਾਹਿਬ ਦੱਸਦੇ ਪਏ ਸੀਗੇ ਲਾਈਵ ਹੋ ਕੇ ਕਿ ਉਹਨਾਂ ਨੇ ਚਾਹ ਪਿਲਾਈ, ਲੇਕਿਨ ਮੈਂ ਪਕੌੜੇ ਨਹੀਂ ਖਾ ਸਕਿਆ। ਲੇਕਿਨ ਰਾਜਾ ਸਾਹਿਬ ਮੈਂ ਵਾਅਦਾ ਕਰਦਾ, ਮੈਂ ਪਕੌੜੇ ਵੀ ਖਵਾਉਂਗਾ ਰਾਜਾ ਸਾਹਿਬ। ਔਰ ਮੈਨੂੰ ਪਤਾ ਰਾਜਾ ਸਾਹਿਬ, ਜਦੋਂ ਤੁਸੀਂ ਤੁਹਾਡੇ ਐਮਪੀ ਦੇ ਇਲੈਕਸ਼ਨ ਸੀਗੇ, ਤਕਰੀਬਨ ਦਿਹਾੜੀ 'ਚ ਤੁਹਾਡੀਆਂ 4-5 ਵੀਡੀਓ ਲਾਈਵ ਪੈਂਦੀਆਂ ਸੀ, ਉਹਦੇ ਵਿੱਚ ਤੁਸੀਂ ਜਿੱਥੇ ਵੀ ਟਿੱਕੀ ਜਾਂ ਗੋਲ ਗੱਪੇ ਮਿਲਦੇ ਸੀਗੇ, ਤੁਹਾਨੂੰ ਬਹੁਤ ਪਸੰਦ ਹੈ। ਤੇ ਮੈਂ ਵਾਅਦਾ ਕਰਦਾ ਮੈਂ ਟਿੱਕੀ, ਗੋਲ ਗੱਪੇ ਔਰ ਪਕੌੜੇ ਸਭ ਦਾ ਇੰਤਜ਼ਾਮ ਕਰੂੰਗਾ ਰਾਜਾ ਸਾਹਿਬ, ਲੇਕਿਨ ਕਿਰਪਿਆ ਕਰਕੇ ਮੇਰੇ ਲੁਧਿਆਣੇ ਸ਼ਹਿਰ ਦੇ, ਕਿਉਂਕਿ ਮੈਂ ਫੇਰ ਕਹਾਂਗਾ ਕਿ ਜਿਸ ਖੇਤ ਦੀ ਬਾੜ ਨੂੰ ਬਾੜ ਹੀ ਖਾਣ ਲੱਗ ਜਾਵੇ, ਤੁਸੀਂ ਕਿਵੇਂ ਸੋਚਦੇ ਪਏ ਹੋ? ਸੋਚੋ ਨਗਰ ਨਿਗਮ ਜਿਹਨੇ ਟੈਂਡਰ ਪਾਸ ਕਰਨੇ ਆ, ਜੇ ਉੱਥੇ ਹੀ ਘਪਲੇ ਹੈਗੇ ਤਾਂ ਸ਼ਹਿਰ ਨੂੰ ਕੀ ਮਿਲੇਗਾ? ਸ਼ਹਿਰ ਨੂੰ ਕੀ ਮਿਲੇਗਾ? ਅਸੀਂ ਐਵੇਂ ਗੱਲਾਂ ਕਰੀ ਚੱਲੀਏ, ਆਹ ਡਿਵੈਲਪਮੈਂਟ, ਆਹ ਡਿਵੈਲਪਮੈਂਟ, ਆਹ ਡਿਵੈਲਪਮੈਂਟ, ਕਿੱਥੇ ਡਿਵੈਲਪਮੈਂਟ, ਕਿੱਥੇ ਡਿਵੈਲਪ? ਕਾਗਜ਼ਾਂ ਔਰ ਹਵਾ ਵਾਲੀ ਡਿਵੈਲਪਮੈਂਟ ਨਹੀਂ ਚਾਹੀਦੀ, ਪ੍ਰੈਕਟੀਕਲੀ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ ਪਿਆ।
ਸੋ ਗੱਲਬਾਤ ਕੀਤੀ ਸਮਾਜ ਸੇਵੀ sacha yadav ਦੇ ਨਾਲ। ਜਿਸ ਤਰ੍ਹਾਂ ਤੁਸੀਂ ਵੇਖਿਆ ਬੀਤੇ ਦਿਨ ਰਾਜਾ ਵੜਿੰਗ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗਦੇ ਨੇ, ਸੋ ਉਸ ਪੋਸਟਰ ਨੂੰ ਵੇਖ ਕੇ, ਉਸ ਖਬਰ ਨੂੰ ਵੇਖ ਕੇ ਰਾਜਾ ਵੜਿੰਗ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਉਸ ਬੀਜੇਪੀ ਆਗੂ ਦੇ ਘਰ ਪਹੁੰਚਦੇ ਨੇ। ਪਰ ਹੁਣ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਜਿਹੜੇ ਨੇ ਉਹ ਮੇਰੇ ਕੋਲ ਆਉਣ, ਜੋ ਉਹਨਾਂ ਨੂੰ ਚਾਹੀਦਾ, ਜੋ ਉਹਨਾਂ ਨੇ ਖਾਣਾ, ਜਿਸ ਤਰੀਕੇ ਨਾਲ ਇਹ ਕਹਿ ਰਹੇ ਨੇ, ਅਸੀਂ ਉਹਨਾਂ ਦੇ ਨਾਲ ਬੈਠਾਂਗੇ ਤੇ ਤਮਾਮ ਉਹ ਲੁਧਿਆਣੇ ਸ਼ਹਿਰ ਦੇ ਮੁੱਦੇ ਵਿਖਾਵਾਂਗੇ ਜਿਹੜੇ ਸ਼ਾਇਦ ਉਸ ਮੀਟਿੰਗ ਦੇ ਵਿੱਚ ਨਹੀਂ ਹੋ ਸਕੇ ਜਦੋਂ ਲੁਧਿਆਣੇ ਉਸ ਆਗੂ ਦੇ ਘਰ ਪਹੁੰਚਦੇ ਨੇ ਤੇ ਤਮਾਮ ਉਹ ਮੁੱਦੇ ਜਿਹੜੇ ਨੇ ਉਹ sacha yadav ਜੋ ਦੱਸਣਗੇ ਤੇ ਤਮਾਮ ਉਹ ਕਰਪਸ਼ਨ ਵੀ ਦੱਸਣਗੇ ਕਿ ਕਿੱਥੇ ਕਰਪਸ਼ਨ ਹੈ ਤੇ ਕਿਹੜੇ ਮੁੱਦੇ ਪੰਜਾਬ ਦੇ ਹੈਗੇ ਨੇ ਤੇ ਝਾੜੂ ਜਿੱਥੇ ਫੇਰਿਆ ਜਾ ਰਿਹਾ ਹੈ ਤੇ ਅਸਲ ਝਾੜੂ ਜਿਹੜਾ ਕਿੱਥੇ ਫੇਰਨ ਦੀ ਜ਼ਰੂਰਤ ਹੈ।